ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ।
ਮਾਰਾਂਗੇ, ਮਾਰਾਂਗੇ।
ਮੈਂ ਮਾਰੂੰਗੀ ਆ ਮੇਰਾ ਪੁੱਤ, ਆ ਮੇਰਾ ਪੁੱਤ ਹੈ, ਆ ਮੇਰਾ ਪੁੱਤ ਹੈ।
ਉਹਦਾ ਸਿਰ ਬਰਾਬਰ ਹੈ ਪਾੜਦਾ ਸੀ, ਮਾਰ ਕੇ ਸੁੱਟਣਾ ਔਖਣੀ ਜਿਵੇਂ ਮੇਰੇ ਬੰਦੇ ਨਾਲ ਕਰਿਆ ਉਹਨਾਂ ਨੇ।
ਆ ਮਰ ਗਏ, ਆ ਮਰ ਗਏ, ਆ।
Jagbani ਵੇਖ ਰਹੇ ਹੋ ਤੁਸੀਂ, ਮੈਂ ਜਗਜੀਤ ਸਿੰਘ ਜਟਾਣਾ। ਕੱਲ ਬੀਤੀ ਰਾਤ ਜੇਕਰ ਦੀਵਾਲੀ ਦੀ ਰਾਤ ਦੀ ਗੱਲ ਕਰੀਏ ਤਾਂ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਪੁੱਤ ਸੀ ਮਾਤਾ ਦਾ, ਮਾਪਿਆਂ ਦਾ, ਔਰ ਉਮਰ 45 ਸਾਲ ਦੱਸਦੇ ਨੇ। ਰੁਜ਼ਗਾਰ ਕਰਦਾ ਸੀ, ਬੇਰੁਜ਼ਗਾਰ ਸੀ ਨੌਜਵਾਨ, ਮਤਲਬ ਦਿਹਾੜੀ ਜੋਤਾ ਕਰਦਾ ਸੀ। ਔਰ ਉਸ ਨੌਜਵਾਨ ਦਾ ਰਾਤ ਤਕਰੀਬਨ ਮਾਰਨਿੰਗ ਉੱਠ ਕੇ ਜਦੋਂ ਦੇਖਿਆ ਉਹਦਾ ਕਤਲ ਰਾਤ ਹੋਇਆ ਜਾਂ ਮਾਰਨਿੰਗ ਹੋਇਆ। ਹੁਣ ਇਸ ਵਕਤ ਪਿੰਡ ਦੀ ਵੱਡੀ ਗਿਣਤੀ ਜਿਹੜੇ ਲੋਕ ਨੇ ਮੇਰੇ ਨਾਲ ਮੌਜੂਦ ਨੇ। ਅਮਨਦੀਪ ਸਿੰਘ ਨੌਜਵਾਨ ਦਾ ਨਾਮ ਦੱਸਿਆ ਜਾਂਦਾ ਔਰ ਦੱਸਿਆ ਜਾਂਦਾ ਵੀ ਇੱਥੋਂ ਦੀ ਇੱਕ ਨੌਜਵਾਨ ਨੇ ਉਹਦਾ ਕਤਲ ਕੀਤਾ, ਔਰ ਉਹਦੇ ਪਿੱਛੇ ਕੀ ਰਾਜ਼ ਸੀ, ਕਿਸ ਬੰਦੇ ਨੇ ਕਤਲ ਕੀਤਾ, ਕਿਸ ਨੇ ਦੇਖਿਆ, ਚਸ਼ਮਦੀਦ ਗਵਾਹ ਕੌਣ, ਆਪਾਂ ਸਾਰੀਆਂ ਗੱਲਾਂ ਦੀ ਜਾਣਕਾਰੀ ਇਕੱਤਰ ਕਰਨ ਲਈ ਖਮਾਣੋ ਦੀ ਵਾਰਡ ਨੰਬਰ 6 ਦੇ ਵਿੱਚ ਪਹੁੰਚੇ ਹਾਂ। ਇੱਥੋਂ ਦੇ ਵਸਨੀਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਉਸ ਨੌਜਵਾਨ ਦਾ ਕਤਲ ਕਿਉਂ ਕੀਤਾ ਗਿਆ, ਕਿਸ ਨੇ ਕੀਤਾ, ਸਾਰੀਆਂ ਗੱਲਾਂ ਤੋਂ ਜਾਣਕਾਰੀ ਲੈਣ ਲਈ ਆਪਾਂ ਪਹੁੰਚੇ ਹਾਂ। ਕੌਣ ਦੱਸੂਗਾ? ਮਾਤਾ ਜੀ, ਕੀ ਤੁਹਾਨੂੰ ਗੱਲ ਦਾ ਪਤਾ, ਮੌਕੇ ਤੇ ਕੀ ਘਟਨਾ ਵਾਪਰੀ ਸੀ, ਦੱਸੋ ਜੀ।
ਮੈਂ ਤਾਂ ਵੀਰੇ ਝਾੜੂ ਲਾਉਂਦੀ ਸੀ।
ਜੀ।
ਪਹਿਲਾਂ ਇੱਧਰ ਨੂੰ ਆਈ ਉਹਦੀ ਘਰ ਵਾਲੀ ਨਿਆਣੇ ਲੈ ਕੇ, ਜਦੇ ਮੁੜ ਗਈ।
ਹਾਂਜੀ। ਹਾਂਜੀ।
ਉਹਦੇ ਬਾਅਦ ਹੋ ਜਾਂਦਾ ਤਾ।
ਹਾਂਜੀ।
ਮੈਨੂੰ ਕਹਿ ਗਿਆ ਜਾਂਦਾ ਜਾਂਦਾ, ਕਹਿੰਦਾ ਦੇਖ ਲਾ, ਕਹਿੰਦਾ ਉਹ ਮੈਂ ਮਾਰਿਆ ਪਿਆ।
ਹਾਂ, ਇੱਧਰ ਆ ਜਾਓ ਜੀ। ਅੱਛਾ, ਉਧਰ ਇੱਥੇ ਕਰ ਦਿਓ, ਇੱਥੇ।
ਹਾਂ, ਕਹਿੰਦਾ ਉੱਥੇ ਪਿਆ ਲੰਬਾ ਪਾਤਾ।
ਅੱਛਾ ਜੀ, ਕੌਣ ਕਹਿ ਕੇ ਗਿਆ?
ਕਹਿੰਦਾ ਮੈਂ
ਪਿੰਡ ਦਾ ਕੌਣ ਉਹ ਬੰਦਾ ਸੀ ਜਿਹੜਾ ਤੁਹਾਨੂੰ ਕਹਿ ਕੇ ਗਿਆ ਵੀ ਮਾਰਿਆ ਪਿਆ?
ਜਿਹੜਾ ਮਾਰ ਕੇ ਗਿਆ, ਜਿਹੜਾ ਮੁੰਡਾ ਉਹ ਜਿਹਨੇ ਕੁੱਟਿਆ
ਤੁਸੀਂ ਨਾ ਬੋਲੋ ਜੀ। ਹਾਂਜੀ, ਕੀ ਨਾਮ ਸੀ ਜੀ ਉਹਦਾ, ਕਿੱਥੇ ਦਾ ਸੀ ਉਹ?
ਹੈ ਤਾਂ ਉਰੀ ਦਾ, ਜਾਣੀ ਮੈਂ ਨਾਂ ਨਹੀਂ ਜਾਣਦੀ ਉਹਦਾ।
ਨਾਂ ਨਹੀਂ ਜਾਣਦੇ। ਅੱਛਾ।
ਹਾਂ, ਉਰੇ ਆਏ ਹੋਏ ਹਾਂ ਅਸੀਂ ਤਾਂ।
ਅੱਛਾ,
ਜਾਣੀ ਮੈਂ ਜਾਂਦਾ ਜਾਂਦਾ ਇੱਕਣ ਕਹਿ ਗਿਆ ਹਾਂ ਵੀ ਉੱਥੇ ਲੰਬਾ ਪਾਤਾ।
ਵੀ ਮੈਂ ਮਾਰਤਾ ਹੈ। ਅੱਛਾ, ਤੁਹਾਨੂੰ ਪਤਾ ਵੀ ਕਿਹੜੀ ਗੱਲ ਪਿੱਛੇ ਮਾਰਿਆ, ਮੌਤ?
ਨਾ।
ਹਾਂਜੀ, ਕੁਝ ਨਹੀਂ ਪਤਾ।
ਹਾਂ।
ਤੇ ਤੁਸੀਂ ਆ ਜਾਓ ਜੀ ਉਰੇ, ਹੋਰ ਵੀ ਆਪਾਂ ਪਿੰਡ ਦੇ ਸਥਾਨਕ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਇਹਦੇ ਪਿੱਛੇ ਅਸਲ ਕਾਰਨ ਕੀ ਹੋ ਸਕਦਾ। ਕਿਵੇਂ ਮੌਤ ਹੋਈ ਹੈ ਜੀ ਨੌਜਵਾਨ ਦੀ?
ਹਾਂਜੀ, ਮੈਂ ਸਵੇਰੇ ਪਹਿਲਾਂ ਹੀ ਸੈਰ ਕਰਨ ਗਿਆ ਤੇ ਮੈਂ ਸਵੇਰੇ ਨੂੰ ਮਿਲ ਕੇ ਗਿਆ ਜਾਂਦਾ ਹੋਇਆ।
ਹਾਂਜੀ ਜੀ। ਮਤਲਬ ਅੱਜ ਮਾਰਨਿੰਗ ਟਾਈਮ ਜਦੋਂ ਤੁਸੀਂ ਇਸ ਜਗ੍ਹਾ ਤੇ ਸੈਰ ਕਰਨ ਪਹੁੰਚੇ ਹੋ?
ਹਾਂਜੀ ਹਾਂ, ਸਵੇਰੇ। ਨਹੀਂ ਨਹੀਂ ਨਹੀਂ, ਮੈਂ ਉਧਰੋਂ ਸਵੇਰੇ ਘੁੰਮ ਕੇ ਜਾਂਦਾ, ਉਹਨੂੰ ਮੈਨੂੰ ਬਸ ਬਾਹਰ ਖੜਾ ਮਿਲਿਆ ਮਤਲਬ ਜੀ ਉਹ।
ਹਾਂਜੀ ਜੀ ਜੀ। ਕਿਹੜਾ ਮੁੰਡਾ ਜਿਹੜਾ ਮ੍ਰਿਤਕ ਨੌਜਵਾਨ ਆ?
ਤੇ ਮੈਂ ਚਲ, ਹਾਂ ਜੀ ਹਾਂ, ਅਮਨਦੀਪ ਸਿੰਘ ਜੀ।
ਓਕੇ, ਅਮਨਦੀਪ ਸਿੰਘ। ਹਾਂਜੀ
ਤੇ ਚਲੋ ਮੈਂ ਉਧਰੋਂ ਜਾ ਕੇ ਮੈਂ ਬੱਚੇ ਨੂੰ ਇਧਰੋਂ ਰਸਤਾ ਜਾਂਦਾ ਸੜਕ ਤੋਂ ਇੱਧਰ ਨੂੰ, ਤੇ ਆ ਕੇ ਦੇਖਿਆ ਉਹਦਾ ਕੁੱਤਾ ਮਤਲਬ ਖੁੱਲਾ ਫਿਰਦਾ ਸੀ ਉਰੇ।
ਜੀ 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 ਜੀ। ਮਤਲਬ ਅਮਨਦੀਪ ਸਿੰਘ ਦੇ ਨਾਲ ਉਹਦਾ ਕੁੱਤਾ ਸੀ ਇੱਥੇ ਖੁੱਲਾ ਫਿਰਦਾ ਸੀ।
ਹਾਂਜੀ, ਕੁੱਤਾ ਘੁਮਾਉਣ ਆਉਂਦਾ ਸਵੇਰੇ ਸਵੇਰੇ ਜੀ ਉਹ।
ਜੀ।
ਕੁੱਤਾ ਖੁੱਲਾ ਫਿਰਦਾ ਸੀਗਾ ਮਤਲਬ ਜੀ।
ਹਾਂਜੀ।
ਤੇ ਜਦ ਮੈਂ ਕੁੱਤੇ ਨਾਲ ਦੇਖਿਆ ਮਤਲਬ ਉਹ ਬੇਹੋਸ਼ ਪਿਆ ਸੀ ਮਤਲਬ ਜੀ।
ਆ ਬੰਦਾ ਅਮਨਦੀਪ ਸਿੰਘ ਬੇਹੋਸ਼ ਪਿਆ ਸੀ।
ਮਾਰ ਕੁੱਟ ਕੀਤੀ ਉਹਦੀ ਬੇਰਹਿਮੀ ਨਾਲ, ਮਾਰ ਕੁੱਟ ਮਤਲਬ ਬਹੁਤ ਕੀਤੀ ਹੈ।
ਉਸ ਉਪਰੰਤ ਕੀ ਕੀਤਾ ਫਿਰ ਤੁਸੀਂ?
ਮੈਂ ਫਿਰ ਉਹਦੇ ਘਰੇ ਹੀ ਆਇਆ ਜੀ, ਫਿਰ ਜਾ ਕੇ ਦੱਸਿਆ ਜੀ ਮਤਲਬ, ਫਿਰ ਉਹਨੂੰ ਲੈ ਕੇ ਜੀ ਹਸਪਤਾਲ ਲੈ ਕੇ ਗਿਆ ਜੀ।
ਅੱਛਾ ਜੀ। ਹਾਂਜੀ। ਓਕੇ।
ਹਾਂਜੀ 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 ਹਾਂਜੀ।
ਫਿਰ ਹਸਪਤਾਲ ਲੈ ਕੇ ਗਏ। ਫਿਰ ਉਸ ਤੋਂ ਬਾਅਦ ਕੀ ਹੋਇਆ? ਹਸਪਤਾਲ ਕਿੰਨੇ ਵਜੇ ਲੈ ਕੇ ਗਏ? ਅੱਜ ਦੀ ਗੱਲ, ਅੱਜ ਮਾਰਨਿੰਗ ਦੀ ਗੱਲ ਆ।
ਹਸਪਤਾਲ ਲੈ ਕੇ ਆਏ 7 ਵਜੇ ਜੀ। ਹਾਂਜੀ, 7 ਵਜੇ ਲੈ ਕੇ ਆਏ।
ਤੇ ਫਿਰ ਹਸਪਤਾਲ 'ਚ ਡਾਕਟਰਾਂ ਨੇ ਕੀ ਕਿਹਾ ਜੀ?
ਉਹ ਫਿਰ ਡਾਕਟਰਾਂ ਨੇ ਟਾਂਕੇ ਲਾ ਕੇ ਜੀ ਮਤਲਬ ਬੱਤੀ ਸਿਰ ਸਾਰੇ ਮਤਲਬ ਖੁੱਲੇ ਹੋਏ ਤਾ ਜੀ।
ਕਿੱਥੇ ਸੱਟ ਵੱਜੀ ਹੋਈ ਸੀ ਜ਼ਿਆਦਾ? ਖੁੱਲਿਆ ਹੋਇਆ ਸੀ। ਅੱਛਾ, ਫਿਰ ਉਹਨਾਂ ਨੇ ਕਿੱਥੇ ਭੇਜਿਆ ਡਾਕਟਰ?
ਹਾਂਜੀ ਹਾਂਜੀ। ਸਿਰ ਵੀ ਖੋਲਿਆ ਤਾਂ ਨਹੁੰ ਵੀ ਖਿੱਚੇ ਹੋਏ ਤੇ ਉਹਦੇ ਯਾਰ।
ਓਕੇ, ਕਿੱਥੇ ਭੇਜਿਆ ਜੀ ਡਾਕਟਰਾਂ ਨੇ ਫਿਰ ਅੱਗੇ?
32 ਚ ਜੀ।
32 ਚ ਭੇਜਿਆ।
ਹਾਂਜੀ ਹਾਂਜੀ ਹਾਂਜੀ।
ਔਰ 32 ਚ ਫਿਰ ਕੀ ਕੰਡੀਸ਼ਨ ਸੀ ਉਹਨਾਂ ਦੀ? ਹੁਣ ਪ੍ਰੈਜ਼ੈਂਟ ਹਾਲਾਤ ਕੀ ਨੇ?
ਉਹ ਮਤਲਬ ਉਹਦੇ ਮਤਲਬ ਸਾਰੇ ਕੱਪੜੇ ਖੋਲੇ ਹੋਏ ਤੇ ਜੀ, ਮਤਲਬ ਨੰਗਾ ਤਾਂ ਜੀ ਪੂਰਾ ਜੀ।
ਹਾਂ, ਓਕੇ। ਹੁਣ ਪ੍ਰੈਜ਼ੈਂਟ ਹਾਲਾਤ ਕੀ ਨੇ?
ਹਾਂਜੀ ਹਾਂਜੀ।
ਉੱਥੋਂ ਕੋਈ ਸੁਨੇਹਾ ਆਇਆ ਕਿ ਡੈਥ ਹੋ ਗਈ?
ਉੱਥੋਂ ਡੈਥ ਹੋ ਗਈ ਕਹਿੰਦੇ ਉਹਦੀ। ਹਾਂਜੀ।
ਇਸ ਅਮਨਦੀਪ ਸਿੰਘ ਨਾਮ ਦੇ ਨੌਜਵਾਨ ਦੀ ਮੌਤ ਹੋ ਚੁੱਕੀ ਆ, ਜਿਹਦੀ ਉਮਰ 45 ਸਾਲਾਂ ਦੀ ਸੀ। ਦਿਖਾ ਦਿਓ, ਖੂਨ ਵੀ ਡੁੱਲਿਆ, ਕਲੋਜ਼ ਕਰਕੇ ਤਸਵੀਰਾਂ ਦਿਖਾ ਦਿੰਨੇ ਆ।
ਇੱਕ ਮੇਰੇ
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਦੱਸੋ ਦੱਸੋ, ਦਿਖਾ ਦਿਓ, ਉਧਰ ਦਿਖਾ ਦਿਓ ਜੀ।
ਮਤਲਬ ਜਿਹੜੇ ਬੰਦੇ ਦੇ ਇਲਜ਼ਾਮ ਲੱਗ ਰਹੇ ਨਾ ਮਤਲਬ ਜੀ, ਉਹ ਰਾਤ ਵੀ ਮਤਲਬ ਗਾਲਾਂ ਕੱਢੀਆਂ ਉਹਨੇ ਬਹੁਤ ਜੀ, ਮਤਲਬ ਰਾਤ 1 ਵਜੇ ਤੱਕ ਮਤਲਬ ਗਾਲਾਂ ਕੱਢੀਆਂ ਜੀ ਬਹੁਤ।
ਹਾਂਜੀ ਜੀ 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 ਜੀ।
ਪਹਿਲਾਂ ਵੀ ਮਤਲਬ ਉਹਨੇ ਮਾਰ ਕੁੱਟ ਕੀਤੀ ਹੈ ਜੀ, ਤੇ ਮਤਲਬ ਪਹਿਲਾਂ ਵੀ ਕੇਸ ਚੱਲਦਾ ਜੀ ਉਹਦਾ।
ਓਕੇ ਜੀ। ਕੇਸ ਕਿਹਦੇ ਨਾਲ ਕੇਸ ਚੱਲਦਾ ਜੀ?
ਹਾਂਜੀ ਹਾਂਜੀ। ਇਹ ਇਹਨਾਂ ਨਾਲ ਚੱਲਦਾ ਜੀ ਮਤਲਬ।
ਇਹਨਾਂ ਨਾਲ ਕੇਸ ਚੱਲਦਾ। ਅੱਛਾ, ਕਿਸ ਚੀਜ਼ ਦਾ ਕੇਸ ਚੱਲਦਾ ਸੀ?
ਹਾਂਜੀ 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 ਹਾਂਜੀ। ਪਹਿਲਾਂ ਵੀ ਲੜਾਈ ਝਗੜੇ ਰੰਜਿਸ਼ ਮਤਲਬ ਕਰੀ ਹੈ ਜੀ ਮਤਲਬ ਇਹਨੇ।
ਕੋਈ ਲੜਾਈ ਝਗੜੇ ਦਾ? ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਪਹਿਲਾਂ ਵੀ ਦੱਸਦੇ ਨੇ ਕੋਈ ਰੰਜਿਸ਼ ਅਧੀਨ ਇਹ ਕਤਲ ਕੀਤਾ ਗਿਆ, ਪਿੰਡ ਦਾ ਨੌਜਵਾਨ ਹੈ।
ਰਾਤ ਮਤਲਬ ਜੀ ਰਾਤ ਚੇਤਾਵਨੀ ਦੇ ਗਿਆ, ਮਤਲਬ ਧਮਕੀ ਦੇ ਕੇ ਗਿਆ ਰਾਤ ਜੀ ਉਹ।
ਓਕੇ, ਰਾਤ ਘਰ ਆ ਕੇ ਧਮਕੀ ਦੇ ਕੇ ਗਿਆ।
ਧਮਕੀ ਦੇ ਕੇ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਮਤਲਬ ਦੇਖ ਸਕਦੇ ਹੋ ਤੁਸੀਂ।
ਰਾਤ ਮਤਲਬ ਸੁਣ ਇੱਕ ਮਿੰਟ, ਰਾਤ ਮਤਲਬ ਥਾਣੇ ਰਿਪੋਰਟ ਲਿਖਾਈ ਹੈ ਜੀ, ਐਮਸੀ ਸਾਹਿਬ ਨੂੰ ਵੀ ਫੋਨ ਕੀਤਾ, ਕੋਈ ਨਹੀਂ ਆਇਆ ਹੈਗਾ ਮੌਕੇ ਤੇ, ਕੋਈ ਵੀ ਨਹੀਂ ਆਇਆ ਜੀ,
ਹਾਂਜੀ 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 ਜੀ ਜੀ। ਥਾਣੇ ਤੋਂ ਕੋਈ ਨਹੀਂ ਆਇਆ। ਅੱਛਾ,
ਪ੍ਰਸ਼ਾਸਨ ਦੀ ਫੇਲੀਅਰ ਹੈ ਜੀ ਸਾਰੀ ਇਹ
ਕੋਈ ਨਹੀਂ ਆਇਆ।
ਬਿਲਕੁਲ। ਹੂੰ ਹੂੰ।
ਜੇ ਪ੍ਰਸ਼ਾਸਨ ਰਾਤ ਸੁਣ ਲੈਂਦਾ ਤਾਂ ਐਡਾ ਕੰਮ ਹੀ ਨਹੀਂ ਹੋਣਾ ਤਾ ਜੀ।
ਇਧਰ ਨੂੰ ਹੋਇਓ।
ਹਾਂਜੀ।
ਪ੍ਰਸ਼ਾਸਨ ਦੀ ਕਿਸ ਤਰ੍ਹਾਂ ਫੇਲੀਅਰ ਦੱਸ ਰਹੇ ਹੋ, ਕਿਵੇਂ?
ਪ੍ਰਸ਼ਾਸਨ। ਦੇਖੋ ਜੀ, ਜਦੋਂ ਰਾਤ ਰਿਪੋਰਟ ਲਿਖਾ ਕੇ ਆਏ ਆ, ਜੇ ਰਾਤ ਹੀ ਕਾਰਵਾਈ ਹੋ ਜਾਂਦੀ ਇਹ, ਤਾਂ ਸਾਡਾ ਵਾਰਡ ਨੰਬਰ 6 ਦਾ ਅਮਨਦੀਪ ਸਾਡੇ ਵਿਚਕਾਰ ਖੜਾ ਹੋਣਾ ਸੀ, ਬਚ ਸਕਦਾ ਸੀ।
ਹੂੰ ਜੀ। ਹੂੰ। ਬਚ ਸਕਦਾ ਸੀ। ਬਿਲਕੁਲ ਰਾਈਟ ਰਾਈਟ। ਹੂੰ
ਇਸ ਲਈ ਪ੍ਰਸ਼ਾਸਨ ਦੀ ਫੇਲੀਅਰ ਇਹ ਹੈ ਵੀ ਉਹਨਾਂ ਨੇ ਰਾਤ ਕੋਈ ਕਾਰਵਾਈ ਨਹੀਂ ਕੀਤੀ।
ਹੂੰ। ਪੁਲਿਸ ਮੌਕੇ ਤੇ ਨਹੀਂ ਪਹੁੰਚੀ।
ਠੀਕ ਆ ਜੀ। ਸਵੇਰੇ ਇਹ ਆਪਣਾ ਕੁੱਤਾ ਘੁਮਾਉਣ ਲਈ ਆਉਂਦਾ ਹੁੰਦਾ, ਸਵੇਰੇ ਡੇਲੀ ਹਰ ਰੋਜ਼ ਲੈ ਕੇ ਆਉਂਦੇ ਆ।
ਓਕੇ
ਸਵੇਰੇ 6 6:30 ਵਜੇ ਇੱਧਰ ਨੂੰ ਕੋਈ ਨਹੀਂ ਆਉਂਦਾ, ਇਹ ਆਪਣਾ ਕੁੱਤੇ ਨੂੰ ਲੈ ਕੇ ਆਉਂਦੇ ਆ, ਬਾਕੀ ਉੱਧਰ ਘੁੰਮਣ ਚੱਲ ਜਾਂਦੇ ਆ।
ਜੀ। ਮਤਲਬ ਇਹਨਾਂ ਦਾ ਕਹਿਣ ਦਾ ਭਾਵ ਆ ਵੀ ਜੇਕਰ ਪੁਲਿਸ ਰਾਤ ਸੁਣਵਾਈ ਕਰ ਲੈਂਦੀ, ਜਿਵੇਂ ਰਾਤ ਲੜਾਈ ਹੋਈ ਸੀ, ਤਾਂ ਇਹ ਨੌਜਵਾਨ ਅੱਜ ਵਿੱਚ ਹੋਣਾ ਸੀ, ਜਿਹੜਾ ਨੌਜਵਾਨ, ਅਜਿਹੀ ਘਟਨਾ ਨਹੀਂ ਸੀ ਵਾਪਰਨੀ। ਦੁਬਾਰਾ ਖੂਨ ਦੀਆਂ ਤਸਵੀਰਾਂ ਦਿਖਾ ਦਈਏ ਜੀ। ਤੁਸੀਂ ਆਪ ਦੂਜੇ ਪਾਸੇ ਹੋ ਜਾਓ, ਤੁਸੀਂ ਹਾਂ ਦੂਜੇ ਪਾਸੇ। ਔਰ ਦੇਖ ਸਕਦੇ ਹੋ ਤੁਸੀਂ ਇਹ ਖੂਨ ਰਾਤ ਦਾ ਡੁੱਲਿਆ ਹੋਇਆ ਜਾਂ ਮਾਰਨਿੰਗ ਟਾਈਮ ਦਾ, ਸਵੇਰ ਦਾ, ਸਵੇਰ ਵਕਤ ਦੱਸਦੇ ਨੇ ਵੀ ਇੱਥੇ ਇਸ ਨੌਜਵਾਨ ਜਿਹੜਾ ਬੇਹੋਸ਼ ਪਿਆ ਸੀ, ਇੱਥੋਂ ਹਸਪਤਾਲ ਲੈ ਕੇ ਗਏ ਨੇ। ਹੋਰ ਕਲੋਜ਼ ਕਰਕੇ ਤਸਵੀਰਾਂ ਦਿਖਾ ਦਿੰਦੇ ਆ ਜੀ। ਖੂਨ ਡੁੱਲਿਆ ਹੋਇਆ ਮੌਕੇ ਤੇ ਦੇਖ ਸਕਦੇ ਹੋ, ਜਿੱਥੋਂ ਇਸ ਨੌਜਵਾਨ ਦਾ ਸਰੀਰ ਮਿਲਿਆ ਸੀ। ਉਪਰੰਤ ਉਸ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਖਮਾਣੋ।
ਉਸ ਉਪਰੰਤ ਇੱਥੋਂ ਦੇ ਡਾਕਟਰਾਂ ਨੇ ਉਹਨਾਂ ਨੂੰ ਬੱਤੀ ਦੇ ਵਿੱਚ ਭੇਜਿਆ। ਬੱਤੀ ਦੇ ਵਿੱਚ ਜਿੱਥੇ ਡਾਕਟਰਾਂ ਨੇ ਉਸ ਨੌਜਵਾਨ ਅਮਨਦੀਪ ਸਿੰਘ ਉਮਰ 45 ਸਾਲ ਨੂੰ ਮ੍ਰਿਤਕ ਐਲਾਨ ਦਿੱਤਾ ਔਰ ਪਰਿਵਾਰ ਪੂਰੇ ਸਦਮੇ ਦੇ ਵਿੱਚ ਆ ਔਰ ਲੋਕਾਂ ਦਾ ਦੋਸ਼ ਆ ਕਿ ਪੁਲਿਸ ਬਹੁਤ ਕੁਝ ਕਰ ਸਕਦੀ ਸੀ, ਇਹਦੀ ਜਾਨ ਬਚ ਸਕਦੀ ਸੀ, ਪਰੰਤੂ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਇਹ ਕਹਿਣਾ ਪਿੰਡ ਦੇ ਲੋਕਾਂ ਦਾ।
ਮੌਕੇ ਤੇ ਤਾਂ ਨਹੀਂ ਪਹੁੰਚੀ, ਇਹਨਾਂ ਦਾ ਨਾ ਐਸਡੀਐਮ ਇਹਨਾਂ ਦਾ ਪ੍ਰਾਹੁਣਾ ਹੈ।
ਹਾਂਜੀ। ਜੀ।
ਇਹਨਾਂ ਦਾ ਮੇਰਾ ਭਾਈ ਆ।
ਜੀ, ਤੁਹਾਡਾ ਬ੍ਰਦਰ ਸੀ ਅਮਨਦੀਪ ਸਿੰਘ?
ਹਾਂ ਜੀ, ਆਹ ਸਾਰੇ ਆਪਣੇ ਆਪ ਪਿੰਡ ਵਾਲੇ ਖੜੇ ਆ, ਸਾਰਿਆਂ ਦਾ ਭਾਈ ਆ, ਮੇਰੇ ਚਾਚੇ ਦਾ ਲੜਕਾ ਜੀ।
ਚਾਚੇ ਦਾ ਲੜਕਾ।
ਇਹਨਾਂ ਦਾ ਐਸਡੀਐਮ ਆ ਜੀ, ਉਹਦੇ ਕਰਕੇ ਕੋਈ ਵੀ ਨਹੀਂ ਬੋਲਿਆ ਹੈਗਾ।
ਅੱਛਾ।
ਪੂਰੀ ਸਪੋਰਟ ਮਿਲਦੀ ਆ, ਸਹਿ ਸਾਰੀ ਆ।
ਚਲੋ।
ਹਾਂਜੀ, ਇਹਦੀ ਨਾਲ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਜੀ, thank you. ਆ ਤਸਵੀਰਾਂ ਦਿਖਾ ਦਿੰਦੇ ਜੀ ਪਿੰਡ ਦੇ ਲੋਕਾਂ ਦੀਆਂ। ਪਿੰਡ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ ਔਰ ਦੱਸਦੇ ਨੇ ਵੀ ਇਹ ਬੰਦੇ ਦੀ ਜਾਨ ਬਚਾਈ ਜਾ ਸਕਦੀ ਸੀ, ਪਰੰਤੂ ਜੇਕਰ ਪੁਲਿਸ ਮੌਕੇ ਤੇ ਕੋਈ ਕਾਰਵਾਈ ਕਰ ਲੈਂਦੀ ਤਾਂ ਇਸ ਨੌਜਵਾਨ ਦੀ ਜਾਨ ਜਿਹੜੀ ਹੈਗੀ ਆ ਬਚ ਸਕਦੀ ਸੀ। ਇੱਥੋਂ ਦੇ ਉਹ ਹਾਲਾਤ ਨੇ, ਆ ਦਿਖਾ ਦਿੰਦੇ ਆ ਸਾਰੀ। ਇਸ ਜਗ੍ਹਾ ਦੇ ਉੱਤੇ ਨੌਜਵਾਨ ਸੈਰ ਕਰ ਰਿਹਾ ਸੀ, ਸੈਰ ਕਰਦੇ ਕਰਦੇ ਦੀ ਇੱਥੇ ਕੁੱਟਮਾਰ ਕੀਤੀ ਗਈ। ਉਹਦੇ ਸਿਰ ਦੇ ਉੱਤੇ ਦੱਸਦੇ ਨੇ ਬਹੁਤ ਟਾਂਕੇ ਲੱਗੇ ਨੇ, ਕਾਫੀ ਗੰਭੀਰ ਸੱਟਾਂ ਲੱਗੀਆਂ, ਜਿਸ ਕਰਕੇ ਉਹ ਸਦਮਾ ਨਾ ਝੱਲਦਾ ਹੋਇਆ ਸੈਕਟਰ 32 ਦੇ ਵਿੱਚ ਉਕਤ ਨੌਜਵਾਨ ਦੀ ਜਿਹੜੀ ਹੈਗੀ ਆ ਮੌਤ ਹੋ ਜਾਣ ਦੇ ਸਮਾਚਾਰ ਮਿਲੇ ਨੇ। ਅਮਨਦੀਪ ਸਿੰਘ ਦੀ ਉਮਰ 45 ਸਾਲ ਦੱਸਿਆ ਜਾਂਦਾ, ਵਾਰਡ ਨੰਬਰ 6 ਖਮਾਣੋ ਦਾ ਵਸਨੀਕ ਸੀ, ਜਿਹਦੀ ਕੁੱਟਮਾਰ ਕਰਨ ਦੇ ਨਾਲ ਮੌਤ ਦੱਸੀ ਜਾਂਦੀ ਆ। ਮਤਲਬ ਹਜੇ। ਹਾਂਜੀ ਹਾਂਜੀ ਹਾਂਜੀ, ਦੱਸੋ। ਇੱਕ ਮਿੰਟ, ਦੁਬਾਰਾ ਜੀ। ਹਾਂਜੀ।
ਮੈਂ ਦੇਖੋ ਸਾਬਕਾ ਐਮਸੀ ਆ।
ਹਾਂਜੀ।
ਮੇਰੇ ਪਰ ਇਹਨੇ ਝੂਠਾ ਪਰਚਾ ਕਰਾਇਆ। ਮੈਂ ਮੁੰਡੇ ਦੇ ਨਾਲ ਮੇਰੇ ਨਾਲ ਚੱਲਦੀ ਆ ਲੜਾਈ।
ਜੀ।
ਆਵੇ ਝੂਠਾ ਸਾਰਾ ਸੋਚਦੇ ਨੇ, ਘੱਟੋ ਘੱਟ ਦਿਲ ਪੰਜ ਛੇ ਬੰਦੇ ਲਿਜਾਏ ਹੋਏ ਨੇ। ਉਹ ਵਿਚਾਰਾ ਫੌਜੀ ਤਾਂ 35 ਲੱਖ ਰੁਪਇਆ ਕੋਠੀ ਦੇ ਲਾ ਕੇ ਇਹਨੇ ਇਹੋ ਜਿਹੀ ਲੜਾਈ ਕਰ ਕਰਕੇ ਉਹ ਵਿਚਾਰਾ 17 ਲੱਖ ਦੇ ਕੇ ਚਲੇ ਗਿਆ।
ਅੱਛਾ ਜੀ।
ਇਹਨਾਂ ਦਾ ਇੱਕ ਰਿਸ਼ਤੇਦਾਰ ਆਇਆ ਜਾ, ਉਹ ਸਾਰਾ ਕੰਮ ਉਹੀ ਕਰਵਾ ਰਿਹਾ। ਐਸਡੀ ਮੈਂ ਪਤਾ ਨਹੀਂ ਕੀ ਆ, ਉਹ ਹੁਣ ਵੀ ਉੱਥੇ ਹੀ ਹੋਊਗਾ ਉਹ।
ਅੱਛਾ ਜੀ।
ਹੁਣ ਵੀ ਉਹਦੇ ਕੋਲੇ ਹੋਊਗਾ ਉਹ।
ਇਹਨੇ ਸਰ ਪੁਲਿਸ ਵਾਲਿਆਂ ਦੀ ਵਰਦੀਆਂ ਵੀ ਪਾੜੀਆਂ, ਹਲੇ ਤੱਕ ਵਰਦੀਆਂ ਪਾੜ ਕੇ ਵਰਦੀਆਂ ਕੁੱਟੀ ਵੀ ਪੁਲਿਸ ਵਾਲੇ।
ਵਰਦੀ ਤੱਕ ਪਾੜੀ ਇਹਨੇ।
ਕੁਝ ਨਹੀਂ ਪੁਲਿਸ ਦਾ ਦਿਲ ਪੁਲਿਸ ਵਾਲੇ ਸਾਡੇ ਸਾਹਮਣੇ ਹੋਇਆ।
ਉਹ ਪੁਲਿਸ ਵਾਲੇ ਕੁਛ ਹੱਥ ਨਹੀਂ ਪਾਇਆ। ਹੁਣ ਕਾਰਵਾਈ ਪੂਰੀ ਇਹਨਾਂ ਪਰ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਹਾਂਜੀ।
ਕਰ ਸਿੰਘ ਦੀ ਕੋਠੀ ਸੀ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਸੰਮੀ ਜੀ। ਮੈਂ ਇਹ ਕਹਿਣਾ ਚਾਹੁੰਦਾ ਇਹ ਬੰਦੇ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੀ। ਇਹ ਪੁਲਿਸ ਮੁਲਾਜ਼ਮਾਂ ਨੂੰ ਵੀ ਕੁੱਟ ਦਿੰਦਾ ਜੀ, ਹੱਥੋਂ ਪਾਈ ਕਰ ਲੈਂਦਾ, ਵਰਦੀਆਂ ਤੱਕ ਪਾੜ ਦਿੰਦਾ ਜੀ।
ਜੀ। ਹਾਂਜੀ।
ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ। ਸਾਡੇ ਕੋਲ ਔਨ ਪ੍ਰੂਫ ਸਾਰਾ ਕੁਝ ਪਿਆ ਜੀ, ਵੀਡੀਓ ਤੱਕ ਕਲਿੱਪਾਂ ਤੱਕ ਪਈਆਂ ਸਾਡੇ ਕੋਲ ਜੀ ਇਹਦੀਆਂ।
ਦਵਾਈ ਹੋ ਗਈ ਵੀਰ ਜੀ, ਅਸੀਂ ਬੈਠੇ ਤੇ ਆਪਣੇ ਹੱਟੀ ਉੱਟੀ ਬਾਲ ਕੇ ਮਾਤ ਵੱਲ ਇੱਥੇ ਨਿਆਣੇ ਬੰਬ ਵਜਾਉਂਦੇ ਆਪਣੇ।
ਹਾਂਜੀ।
ਬੰਬ ਵਜਾਉਂਦੇ ਆ, ਚੱਲ ਸਾਰੇ ਵਿਹੜੇ ਦੇ ਅਸੀਂ ਵਜਾਉਂਦੇ ਨਿਆਣੇ, ਉਹਨੂੰ ਦੇਖ ਕੇ ਚੱਲ ਸਾਡੇ ਨਿਆਣੇ ਅੰਦਰ ਵੜ ਗਏ। ਫੇਰ ਕਹਿ ਤਾ ਚੱਲ ਫੇਰ ਆਇਆ ਦੂਜੀ ਵਾਰ, ਫੇਰ ਗਾਂ ਗੋਲਾ ਕਰ ਉਹ ਵਿੱਕੀ ਉਰੇ ਆਏ ਆਪਣੇ, ਉਹ ਆ ਕੇ ਹਮਲਾ ਕਰ ਘਰ ਤੇ ਵੀ ਮੈਂ ਮਾਰ ਦੇਣਾ ਵੀ ਮੁੰਡਾ ਵੀ ਇਹ ਵੀ ਸਮਝ ਨਿਕਲ ਬਾਹਰ ਆ ਜਾ ਮੋੜ ਤੇ, ਮੈਨੂੰ ਵੀ ਕਹਿੰਦਾ ਮੋੜ ਤੇ ਆ, ਮੇਰਾ ਵੀ ਨਾਂ ਲਿੱਤਾ ਨੇ।
ਕੌਣ ਆਇਆ ਫੇਰ ਦੁਬਾਰਾ? ਦੇਖੀਏ।
ਮੈਂ ਕਿਹਾ ਵੀ ਹੁਣ ਬੰਦੇ ਕਰਕੇ ਨਹੀਂ ਬੋਲੀ ਹੈਗੀ ਵੀ ਮੇਰੇ ਨਿਆਣੇ ਗੱਭਰੂ ਇਹ ਕੁਛ ਮਿੱਥ ਕੇ ਆਇਆ ਹੋਣਾ ਵੀ ਜਿਹੜਾ ਇੱਕੜ ਤਾਂ ਆਉਂਦਾ ਨਹੀਂਗਾ ਵੀ ਇਹ ਤਾਂ ਆਇਆ ਵੀ ਕੁਛ ਜੇਬ 'ਚ ਪਾ ਲਿਆ। ਅੱਗੇ ਕਹਿੰਦਾ ਮੈਂ ਪਾ ਕੇ ਵੀ ਤੇਰਾ ਮਾਰਨਾ ਹੀ ਮਾਰਨਾ ਏ ਮੇਰੇ ਬੰਦੇ ਨੂੰ ਕਹਿੰਦਾ। ਹੁਣ ਇਹਨੇ ਉਹੀ ਕੰਮ ਕਰਿਆ।
ਕਰਿਆ ਕਿ ਨਹੀਂ ਫਿਰ?
ਹੁਣ ਕਿੱਥੇ?
ਹੁਣ ਉਹ ਬਦੇ ਅਸੀਂ ਗਏ ਪਹਿਲਾਂ ਤਾਂ ਅਸੀਂ ਇੱਥੋਂ ਚੱਕ ਤੁੱਲ ਕੇ ਉਹ ਉੱਥੇ ਤੁਸੀਂ ਦਿਖਾਈ ਦੇਖ ਕੇ ਆਏ ਹੋਣੇ ਵੀਰ ਜੀ, ਸਾਰਾ ਕੁਝ ਦਿਖਾਇਆ ਹੋਣਾ ਤੁਹਾਨੂੰ ਹਾਲ। ਮੈਂ ਤਾਂ ਗਈ ਨਹੀਂ ਚਲ ਉੱਥੇ। ਮੈਂ ਕੁਦਰਤੀ ਸਾਡਾ ਕੁੱਤਾ, ਕੁੱਤੇ ਸੋਟੀ ਸੁੱਟੀਆਂ ਮਾਰੀਆਂ ਪਈਆਂ,
ਅੱਛਾ ਜੀ।
ਮਾਰੀਆਂ ਹੋਈਆਂ ਸੋਟੀਆਂ। ਉਹ ਮੈਂ ਚੱਲ ਮੈਨੂੰ ਸਾਡੇ ਕੋਈ ਗੁਆਂਢੀ ਘੁੰਮ ਘੰਮ ਕੇ ਆ ਗਿਆ ਹੋਣਾ, ਉਹ ਕੁੱਤਾ ਉਹਦੇ ਕੋਲ ਨੂੰ ਜਾਈ ਜਾਵੇ, ਕਹਿੰਦਾ ਵੀ ਸੰਮੀ ਉਹਨਾਂ ਦਾ ਕੁੱਤਾ ਹੈ। ਉਹਨੇ ਨੰਗਾ ਕਰ ਕਰਕੇ ਜੀ ਕੁੱਟਿਆ, ਨੰਗਾ ਕਰ ਕਰਕੇ ਨਾ ਤਾਂ ਨਿੱਕਰ ਵੀ ਖੋਲੀ ਪਈ ਆ, ਸੈਲਟ ਵੀ ਖੋਲੀ ਪਈ। ਹੁਣ ਇੱਕ ਤਾਂ ਬਾਹਰ ਪਹਿਲਾਂ ਸਾਡਾ ਐਕਸੀਡੈਂਟ ਹੋ ਗਿਆ ਤੀ ਯਾਰ, ਇਹਨੇ ਕੁੱਟਿਆ ਮਾਰੇ ਯਾਰ ਵੀ ਨੇ ਸੱਟਾਂ ਮਾਰੀਆਂ।
ਨਹੀਂ, ਕਿਸੇ ਨੇ ਆਵਾਜ਼ਾਂ ਨਹੀਂ ਸੁਣੀ ਉੱਥੇ ਕੋਲ ਆ ਘਰਾਂ ਦੇ ਕੋਲ?
ਬਾਜਾਂ ਸੁਣੀਆਂ ਹੋਣਗੀਆਂ ਜੀ, ਲੋਕ ਸਭ ਮੁੱਕਰਦੇ ਨੇ, ਮੁੱਕਰਦੇ ਨੇ ਵੀਰ ਜੀ। ਤੇ ਸਾਡੇ ਨਾਲ 9 ਸਾਲ ਹੋ ਪਰਚਾ, 3 ਸਾਲ ਹੋ ਗਏ, 2 ਸਾਡੇ ਨਾਲ ਚੱਲਦਾ ਹੈ। ਫਿਰ ਦੋ ਵਿੱਕੀ ਉਹ ਗੁੱਟ ਮਾਰ ਕੇ ਵਿੱਚ ਤਾਂ ਮੁੰਡਾ ਉਹਦਾ ਪਤਾ ਨੀ ਕੀ ਕੁਛ ਹੋਣਾ ਹੈ।
ਹੁਣ ਉਹ ਮੁੰਡਾ ਵਿੱਕੀ ਕਿੱਥੇ ਆ ਜਿਹਨੇ?
ਮੁੰਡਾ ਤੇ ਤੀਵੀਂ ਤੇ ਇੱਕ ਛੋਟੀ ਜਿਹੀ ਕੁੜੀ, ਸਾਰਾ ਪਰਿਵਾਰ ਹੋ ਗਿਆ। ਚੱਲ ਮੈਂ ਵੀ ਜਾਂਦੀ ਸੀ, ਮੈਂ ਕਿਹਾ ਮੇਰੀ ਕੁੜੀ ਨੇ ਨੀ ਜਾਣ ਦਿੱਤਾ। ਮੈਂ ਕਿਹਾ ਵੀ ਲੜਾਈ ਹੋਈ ਹੈ, ਵੀ ਉਹਨੂੰ ਘੇਰ ਘੂਰ ਨਾ ਲਿਆ ਹੋਵੇ, ਖਬਰ ਕਿੱਥੇ ਬੈਠਾ ਹੋਵੇ। ਮੇਰਾ ਨਾ ਚਾਹ ਪੀਣ ਨੂੰ ਟਾਈਮ ਕੁਛ ਨਾ ਕਰ ਲਓ। ਮੈਂ ਗੁਰਦੁਆਰੇ ਤੋਂ ਆਈ, ਮੈਂ ਆਪਣੇ ਚਾਹ ਦਾ ਪਤੀਲਾ ਆਪਣੇ ਰੱਖ ਕੇ ਪਾਈ ਉਹ ਗਲਾਸ 'ਚ। ਜਦ ਆ ਦੀਦੀ ਦਾ ਮੁੰਡਾ ਆਇਆ, ਕਹਿੰਦੀ ਵੀ ਦੀਦੀ, ਕਹਿੰਦੀ ਵੀਰ ਜੀ ਆਂਟੀ ਭੱਜਿਆ। ਮੈਂ ਕਿਹਾ ਮੰਮੀ ਉਹੀ ਕੰਮ ਹੋ ਗਿਆ ਵੀ ਉਹਨੇ ਫੜ ਲਿਆ ਹੋਣਾ ਮੋੜ ਤੇ, ਵੀ ਸਾਡੇ ਨਾਲ ਹੋਈ ਹੋਈ ਵੀਰ ਜੀ। ਅੱਗੇ ਫੜਦਾ ਹੋਂ ਖੁੱਲਿਆ ਹੈ ਵੀਰ ਜੀ ਇਹਦਾ। ਇਹ ਕੱਲ ਅੱਜ ਦਾ ਨਹੀਂ ਕਰਦਾ, ਇਹ 9 ਸਾਲ ਦਾ ਸਾਡੇ ਮਗਰ ਪਿਆ ਹੈ।
ਚਲੋ
ਕਦੇ ਮੇਰੇ ਮੁੰਡਿਆਂ ਨੂੰ ਘੇਰਦਾ ਹੈ ਵੀਰ ਜੀ, ਮੁੰਡਿਆਂ ਨੂੰ ਘੇਰ ਘੇਰ ਕੇ ਕਹਿੰਦਾ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ, ਕੀ ਹੋਣਾ ਚਾਹੀਦਾ
ਹੁਣ ਵੀਰ ਜੀ ਇਹਨੂੰ ਸਜ਼ਾ ਹੋਣੀ ਚਾਹੀਦੀ ਆ।
ਅੱਜ ਹੀ ਸਵੇਰੇ 6:15 ਵਜੇ ਜਿਹੜਾ ਮ੍ਰਿਤਕ ਅਮਨਦੀਪ ਸਿੰਘ, ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ।
ਜੀ? ਜੀ ਜੀ ਜੀ
ਉੱਥੇ ਕਿਸੇ ਵਿਅਕਤੀ ਨੇ ਇਹਦੀ ਕੁੱਟਮਾਰ ਕੀਤੀ ਹੈ, ਜਿਹਨੂੰ ਪਹਿਲਾਂ ਇੱਥੇ ਸਿਵਲ ਹਸਪਤਾਲ ਖਮਾਣੋ ਲੈ ਗਏ ਸੀ, ਜਿੱਥੋਂ ਰੈਫਰ ਕਰਤਾ ਬੱਤੀ ਦਾ, ਉੱਥੇ ਦੀ ਮੌਤ ਹੋ ਗਈ।
ਜੀ। ਅੱਛਾ, ਜਿਸ ਬੰਦੇ ਨੇ ਕੁੱਟਮਾਰ ਕੀਤੀ ਹੈ ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਹਾਲੇ?
ਅਜੇ ਕੋਈ ਨਹੀਂ, ਉਹਦੀ ਭਾਲ ਜਾਰੀ ਹੈ ਜੀ।
ਭਾਲ ਜਾਰੀ ਹੈ।